ਮੰਮੀ ਨੇ ਵੀ ਅੱਜ ਨਾ ਹੱਦ ਹੀ ਕਰਤੀ ਆ, ਮੈਨੂੰ ਆਪਣੇ ਘਰ ਦੇ ਵਿੱਚ ਹੀ ਚੋਰ ਬਣਾ ਕੇ ਰੱਖਤਾ ਵਾ। ਅੱਜ ਤੇ 1000 ਰੁਪਏ ਦਾ ਇਲਜ਼ਾਮ ਲਾਇਆ ਵਾ, ਕੱਲ ਨੂੰ ਕਿਸੇ ਵੱਡੀ ਚੀਜ਼ ਦਾ ਲਾਉਣਗੇ, ਕੋਈ ਹੋਰ ਚੀਜ਼ ਗਵਾਚ ਜੂਗੀ ਤੇ ਉਹ ਵੀ ਮੇਰਾ ਹੀ ਨਾਂ ਲਾਉਣਗੇ। ਮੈਂ ਨੀ ਹੱਦ ਹੀ ਹੋ ਗਈ ਆ।
ਮੰਮੀ ਜੀ, ਤੁਸੀਂ ਗੁੱਸਾ ਨਾ ਕਰੋ ਐਵੇਂ ਦਾਦੀ ਦੀਆਂ ਗੱਲਾਂ ਦਾ। ਇਹ ਤਾਂ ਐਵੇਂ ਇਦਾਂ ਕਰਦੇ ਰਹਿੰਦੇ ਆ, ਤੇ ਜਦੋਂ ਮੈਂ ਤੁਹਾਡੇ ਨਾਲ ਗੁੱਸੇ ਹੁੰਦਾ ਸੀ, ਤੁਸੀਂ ਮੈਨੂੰ ਮਨਾਉਂਦੇ ਨਹੀਂ, ਤੇ ਅੱਜ ਤੁਸੀਂ ਮੇਰੇ ਕਹਿਣ ਤੇ ਖੁਸ਼ ਹੋਵੋ।
ਮੈਂ ਕਿੱਦਾਂ ਖੁਸ਼ ਹੋਵਾਂ? ਵੇਖ ਲਾ, ਤੇਰੀ ਦਾਦੀ ਨੇ ਮੈਨੂੰ ਆਪਣੇ ਹੀ ਘਰ ਦੇ ਵਿੱਚ ਚੋਰ ਬਣਾਤਾ ਵਾ। ਮੈਨੂੰ ਤੇ ਇਸ ਗੱਲ ਦਾ ਦੁੱਖ ਵਾ ਕਿ ਅੱਜ ਮੰਮੀ ਨੇ ਮੇਰੇ ਤੇ ਨਿੱਕਾ ਇਲਜ਼ਾਮ ਲਾਇਆ, ਕੱਲ ਨੂੰ ਕੋਈ ਹੋਰ ਚੀਜ਼ ਗਵਾ ਜੂਗੀ ਤੇ ਫੇਰ ਮੇਰੇ ਤੇ ਇਲਜ਼ਾਮ ਲਾਉਣਗੇ। ਮੈਂ ਸਾਰਾ ਘਰ ਬਾਰ ਆਪਣਾ ਛੱਡ ਕੇ ਆਈ ਆ ਤੇ ਇਹ ਕਰਕੇ ਵੀ ਮੇਰੀ ਇੱਥੇ ਬੇਇੱਜ਼ਤੀ ਹੋਵੇ ਵੀ। ਮੰਮੀ ਮੈਨੂੰ ਨਾ ਇੰਨਾ ਵੱਧ ਘੱਟ ਬੋਲਦੇ ਆ, ਉਸ ਗੱਲ ਦਾ ਮੈਂ ਮਾਸਾ ਗੁੱਸਾ ਨਹੀਂ ਕਰਦੀ ਵੀ ਚੱਲ ਕੋਈ ਗੱਲ ਨਹੀਂ, ਵੱਡੇ ਆ, ਬੋਲ ਲੈਣ, ਇਹਨਾਂ ਦਾ ਫਰਜ਼ ਬਣਦਾ ਵਾ ਮੈਨੂੰ ਡੁੱਲੇ ਵਿਗੜੇ ਤੋਂ ਨਾ ਝਿੜਕਣ ਦਾ। ਪਰ ਆਹ ਗੱਲ ਨਹੀਂ ਮੈਨੂੰ ਹਜਮ ਹੋਈ ਵੀ ਕਿੰਨਾ ਕੁ ਮੰਮੀ ਨੇ ਮੈਨੂੰ ਸੁਣਾਤਾ ਵਾ। ਤੇ ਜੇ ਤੂੰ ਵੀ ਪੁੱਤ ਆ ਕੇ ਤੇ ਮੰਮੀ ਨੂੰ ਨਾ ਦੱਸਦਾ ਵੀ ਬੱਸ ਦਾ ਕਿਰਾਇਆ ਦਿੱਤਾ ਵਾ, ਮੰਮੀ ਨੇ ਅਜੇ ਪਤਾ ਨਹੀਂ ਮੈਨੂੰ ਕਿੰਨਿਆਂ ਕੁ ਜਣਿਆਂ ਦੇ ਵਿੱਚ ਭੰਡਣਾ ਸੀ।
ਕੋਈ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ ਵੀ। ਦਾਦੀ ਦਾ ਤੁਹਾਨੂੰ ਪਤਾ ਸੁਭਾਅ ਹੀ ਇਦਾਂ ਦਾ ਵਾ। ਨਾਲੇ ਹੁਣ ਸਾਨੂੰ ਵੀ ਪਤਾ ਵੀ ਆਪਾਂ ਚੋਰੀ ਨਹੀਂ ਕੀਤੀ, ਤੇ ਦਾਦੀ ਨੂੰ ਵੀ ਪਤਾ ਲੱਗ ਗਿਆ ਵਾ ਆਪਾਂ ਚੋਰੀ ਨਹੀਂ ਕੀਤੀ, ਫਿਰ ਤੁਸੀਂ ਟੈਨਸ਼ਨ ਕਾਹਤੋਂ ਲੈਨੇ ਜੇ?
ਟੈਨਸ਼ਨ ਕਿਉਂ ਨਾ ਲਵਾਂ? ਜੇ ਮੈਂ ਮੰਮੀ ਨੂੰ ਨਾ ਆਪਣੀ ਸੱਸ ਨਹੀਂ ਸਮਝਦੀ, ਮਾਂ ਹੀ ਸਮਝਦੀ ਆ, ਤੇ ਉਹਨਾਂ ਦਾ ਵੀ ਫਰਜ਼ ਬਣਦਾ ਵਾ ਨਾ ਕਿ ਮੈਨੂੰ ਆਪਣੀ ਨੂੰਹ ਨਹੀਂ ਧੀ ਸਮਝਣ ਵੀ। ਜੇ ਇਹਦੀ ਜਗ੍ਹਾ ਤੇ ਦੀਦੀ ਹੁੰਦੇ ਤੇ ਉਹਨਾਂ ਤੇ ਵੀ ਇਦਾਂ ਹੀ ਇਲਜ਼ਾਮ ਲਾਉਂਦੇ। ਬਸ ਮੰਮੀ ਹਰ ਵੇਲੇ ਮੈਨੂੰ ਮਿਹਣੇ ਮਾਰਦੇ ਰਹਿੰਦੇ ਤੇਰੇ ਸਾਹਮਣੇ।
ਚਲੋ ਕੋਈ ਨਹੀਂ ਮੰਮੀ ਜੀ, ਉਹ ਤੇ ਆਪਣੀ ਧੀ ਦੇ ਨਹੀਂ ਸਕੇ ਹੈਗੇ ਤੇ ਤੁਹਾਡੇ ਕਿੱਥੋਂ ਬਣ ਜਾਣਗੇ? ਤੇ ਨਾਲੇ ਮੈਂ ਹੁਣ ਤੁਹਾਡੇ ਨਾਲ ਵਾਂ ਨਾ, ਤੇ ਮੇਰੀਆਂ ਜਿੱਦਾਂ ਅੱਖਾਂ ਖੁੱਲ ਗਈਆਂ, ਉਦਾਂ ਹੀ ਦਾਦੀ ਦੀਆਂ ਖੁੱਲ ਜਾਣਗੀਆਂ, ਉਹ ਵੀ ਤੁਹਾਡੇ ਨਾਲ ਹੌਲੀ ਹੌਲੀ ਪਿਆਰ ਕਰਨ ਡੈ ਪੈਣਗੇ।
ਮੈਂ ਤੇ ਕਹਿੰਦੀ ਉਹ ਨਾ ਰਾਤੋਂ ਦਿਨ ਚੜ ਜੇ, ਝੱਟ ਹੀ ਉਹ ਵੇਲਾ ਆ ਜੇ ਵੀ ਜਦੋਂ ਮੰਮੀ ਮੈਨੂੰ ਨਾ ਪਿਆਰ ਕਰਨ ਵੀ। ਮੈਂ ਵੇਖ ਲਾ ਮੰਮੀ ਦੀ ਕਿੰਨੀ ਇੱਜ਼ਤ ਕਰਦੀ ਆ।
ਆ ਜਾਊਗਾ, ਕੋਈ ਨਹੀਂ, ਮੇਰਾ ਆ ਗਿਆ ਤੇ ਉਹਨਾਂ ਦਾ ਵੀ ਆਊਗਾ। ਮੈਨੂੰ ਨਾ ਮੰਮੀ ਜ਼ਿਆਦਾ ਹੀ ਦੁਖੀ ਲੱਗਦੇ ਆ, ਤੇ ਇਹ ਨਹੀਂ ਨਾ ਮੈਨੂੰ ਦੁਖੀ ਵੇਖ ਸਕਦੇ, ਤੇ ਮੈਂ ਵੀ ਇਹਨਾਂ ਨੂੰ ਦੁਖੀ ਨਹੀਂ ਵੇਖ ਸਕਦਾ। ਹੁਣ ਇਹਨਾਂ ਨੂੰ ਖੁਸ਼ ਕਰਨ ਵਾਸਤੇ ਨਾ ਮੈਨੂੰ ਕੋਈ ਹੋਰ ਹੀ ਤਰੀਕਾ ਲੱਭਣਾ ਪੈਣਾ ਵਾ। ਮੰਮੀ ਜੀ।
ਹਾਂ ਪੁੱਤ।
ਰੱਖੜੀ ਆਉਣ ਡਈ ਆ, ਤੁਸੀਂ ਨਾਨਕੇ ਨਹੀਂ ਜਾਣਾ?
ਪਤਾ ਨਹੀਂ, ਅਜੇ ਤੇ ਮੇਰਾ ਕਿਤੇ ਜਾਣ ਨੂੰ ਜੀ ਨਹੀਂ ਕਰਨ ਡਿਆ। ਜੇ ਮੰਮੀ ਘਲਾਉਣਗੇ ਨਾ ਚੱਲ ਜਾਂਗੇ, ਪੁੱਛ ਲੈਨੇ ਕਿਸੇ ਦਿਨ।
ਕੁਝ ਨਹੀਂ ਹੁੰਦਾ, ਚੱਲ ਜਾਂਦੇ ਆਂ ਵੀ। ਮੈਨੂੰ ਵੀ ਦੋ ਛੁੱਟੀਆਂ, ਨਾਲੇ ਮੈਂ ਵੀ ਰਹਿ ਆਊਂਗਾ। ਮੇਰਾ ਵੀ ਜੀ ਕਰਦਾ ਵਾ ਨਾਨੂ ਨਾਨੀ ਨੂੰ ਮਿਲਣ ਨੂੰ।
ਕੋਈ ਨਹੀਂ ਪੁੱਤ, ਓਦਾਂ ਤੇ ਨਹੀਂ ਮੇਰਾ ਹਜੇ ਜੀ ਕਰਨ ਡਿਆ ਕਿਤੇ ਜਾਣ ਦਾ, ਤੇ ਜੇ ਤੂੰ ਕਹਿਣਾ ਵਾ ਨਾ ਫਿਰ ਮੈਂ ਜ਼ਰੂਰ ਚੱਲੂੰਗੀ ਤੇ ਤੂੰ ਨਾਨੀ ਨਾਨੇ ਨੂੰ ਮਿਲ ਆਈਂ।
ਮੈਨੂੰ ਵੀ ਰੀਝ ਆਉਂਦੀ ਆ ਕਿ ਮੈਂ ਉੱਥੇ ਜਾ ਕੇ ਨਿਆਣਿਆਂ ਨਾਲ ਖੇਡਾਂ ਤੇ ਨਾਨੂ ਦੇ ਨਾਲ ਬਾਜ਼ਾਰ ਜਾਵਾਂ। ਬਾਕੀ ਸਾਰੇ ਨਿਆਣੇ ਜਾਂਦੇ ਆ, ਮੈਂ ਹੀ ਨਹੀਂ ਜਾਂਦਾ ਬਸ।
ਕੋਈ ਨਹੀਂ, ਕੋਈ ਨਹੀਂ, ਜਾਵਾਂਗੇ। ਵੇਖ ਲਾ, ਮੈਂ ਤੈਨੂੰ ਇੱਕ ਚੰਗਾ ਇਨਸਾਨ ਬਣਾਉਣਾ ਚਾਹੁੰਦੀ ਸੀ ਨਾ, ਤੇ ਤੂੰ ਬਣ ਗਿਆ ਵਾ। ਤੂੰ ਨਹੀਂ ਸੀ ਮਾੜਾ ਪੁੱਤ, ਸਮਾਂ ਮਾੜਾ ਸੀ ਸਾਡੇ ਤੇ, ਤੇ ਚਲੋ ਹੌਲੀ ਹੌਲੀ ਚੰਗਾ ਆਉਣ ਲੱਗ ਪਿਆ ਵਾ।
ਚਲੋ ਫਿਰ ਤੁਸੀਂ ਨਾ ਕੱਪੜੇ ਪ੍ਰੈਸ ਕਰ ਲਓ ਤੇ ਮੈਂ ਦਾਦੀ ਕੋਲ ਪੁੱਛਦਾ, ਫਿਰ ਸਵੇਰੇ ਜਾਵਾਂਗੇ।
ਕੋਈ ਨਹੀਂ ਮੇਰਾ ਪੁੱਤ, ਨਾ ਪੁੱਛ ਲੈ ਦਾਦੀ ਨੂੰ, ਤੇ ਜੇ ਉਹਨਾਂ ਨੇ ਕਿਤੇ ਨਾ ਕਰਤੀ ਨਾ ਤੇ ਬਹਿਸਬਾਜ਼ੀ ਨਾ ਕਰੀਂ ਵੀ ਅਸੀਂ ਜਾਣਾ ਹੀ ਜਾਣਾ ਵਾ। ਤੈਨੂੰ ਪਤਾ ਤੇ ਹੈਗਾ ਤੇਰੀ ਦਾਦੀ ਦੇ ਸੁਭਾਅ ਦਾ, ਉਹਨਾਂ ਨੇ ਕਹਿਣਾ ਵਾ ਵੀ ਅੰਦਰੋਂ ਹੀ ਮੁੰਡੇ ਨੂੰ ਪੜ੍ਹਾ ਕੇ ਤੇ ਮੇਰੇ ਵੱਲ ਘਲਾਤਾ ਵਾ। ਫੇਰ ਉਹ ਆਣ ਕੇ ਤੇ ਮੇਰੇ ਦੁਆਲੇ ਹੋਣਗੇ, ਬੋਲਣਗੇ, ਤੈਨੂੰ ਪਤਾ ਤੇ ਹੈਗਾ ਵਾ ਉਹਨਾਂ ਦੇ ਸੁਭਾਅ ਦਾ।
ਕੁਝ ਨਹੀਂ ਹੁੰਦਾ ਮੰਮੀ ਜੀ, ਮੇਰੀ ਸਾਰੀ ਗੱਲ ਮੰਨਦੇ ਆ ਦਾਦੀ ਜੀ, ਨਹੀਂ ਨਾ ਕਰਦੇ। ਨਾਲੇ ਅਸੀਂ ਕਿਹੜਾ ਮਾੜਾ ਕੰਮ ਕਰਦੇ ਆ? ਨਾਨਕੇ ਜਾਣਾ ਵਾ ਅਸੀਂ ਰੱਖੜੀ ਬੰਨਣ।
ਜਾਣਾ ਤੇ ਹੈਗਾ ਵਾ, ਪਰ ਉਹਨਾਂ ਦੀ ਸਲਾਹ ਤੋਂ ਬਗੈਰ ਨਹੀਂ ਨਾ ਅਸੀਂ ਜਾ ਸਕਦੇ ਵੀ।
ਕੋਈ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਦਾਦੀ ਨੂੰ ਮੈਂ ਆਪੇ ਮਨਾ ਲੈਣਾ ਵਾ, ਉਹ ਮੇਰੀ ਗੱਲ ਨਹੀਂ ਮੋੜਦੇ। ਨਾਲੇ ਉਹਨਾਂ ਕੋਲ ਨਾ ਖਰਚਾ ਪਾਣੀ ਵੀ ਮੈਂ ਲੈ ਲੈਣਾ ਵਾ।
ਚੱਲ ਕੋਈ ਨਹੀਂ, ਜੇ ਦੇਣਗੇ ਦਾਦੀ ਤੇ ਲੱਲੀ, ਨਹੀਂ ਤੇ ਥੋੜੇ ਬਹੁਤੇ ਮੇਰੇ ਕੋਲ ਹੈਗੇ, ਉਹਨਿਆਂ ਨਾਲ ਸਾਰ ਲਾਂਗੇ।
ਹਾਂਜੀ, ਤੇ ਨਾਲੇ ਹੁਣ ਮੈਨੂੰ ਮੋਟਰਸਾਈਕਲ ਵੀ ਚਲਾਉਣਾ ਆਉਂਦਾ ਵਾ, ਆਪਾਂ ਪਿੰਡਾਂ ਥਾਣੀ ਨਾ ਮੋਟਰਸਾਈਕਲ ਤੇ ਚੱਲ ਜਾਂਗੇ, ਸਕੂਟਰੀ ਨਹੀਂ ਖੜਨੀ ਐਵੇਂ।
ਚੱਲ ਇੰਨਾ ਬੜਾ ਮੈਨੂੰ ਤੇਰਾ ਆਸਰਾ ਹੋ ਗਿਆ ਵਾ। ਅੱਗੇ ਨਾ ਮੈਂ ਕੱਲੀ ਬੈਠੀ ਝੁਰਦੀ ਰਹਿੰਦੀ ਸੀ ਤੇ ਐਵੇਂ ਆਪਣੇ ਆਪ ਨੂੰ ਕੋਸਦੀ ਰਹਿੰਦੀ ਸੀ ਕਿ ਮੇਰੀ ਇੰਨੀ ਮਾੜੀ ਕਿਸਮਤ ਰੱਬ ਨੇ ਲਿਖਤੀ ਆ ਵੀ ਮੈਨੂੰ ਕੋਈ ਪਿਆਰ ਨਹੀਂ ਕਰਦਾ ਵੀ।
ਚਲੋ ਚਲੋ, ਛੱਡੋ ਹੁਣ ਇਹਨਾਂ ਗੱਲਾਂ ਨੂੰ, ਤੇ ਮੈਂ ਜਾਣਾ ਵਾਂ ਦਾਦੀ ਕੋਲ, ਤੇ ਤੁਸੀਂ ਨਾ ਕੱਪੜੇ ਪ੍ਰੈਸ ਕਰ ਲਓ ਤੇ ਸਵੇਰੇ ਜਾਵਾਂਗੇ।
ਚੱਲ ਉਹ ਤੇ ਕੋਈ ਨਹੀਂ, ਮੈਂ ਕਰ ਲੈਨੀ ਆ। ਤੇ ਵੇਖ ਲਾ ਓਦਾਂ ਜੇ ਮੈਂ ਰੱਬ ਦੇ ਭਾਣੇ 'ਚ ਰਹਿੰਦੀ ਸੀ ਨਾ, ਸਿਦਕ ਰੱਖਿਆ ਵਾ ਨਾ, ਤੇ ਕਿੰਨਾ ਵਧੀਆ ਰੱਬ ਨੇ ਮੇਰੇ ਪੁੱਤ ਝੋਲੀ 'ਚ ਪਾਇਆ ਵਾ।
ਬਸ ਕਰ ਮਾਏ ਮੇਰੀਏ, ਤੇਰਾ ਪੁੱਤ ਤੇ ਤੇਰਾ ਹੀ ਰਹਿਣਾ ਵਾ, ਹੋਰ ਕਿਸੇ ਦਾ ਨਹੀਂ ਬਣ ਜਾਣਾ।
ਚੱਲ ਪੁੱਤ, ਆਹ ਤੇ ਬੜੀ ਵਧੀਆ ਗੱਲ ਵਾ। ਹੇ ਸੱਚਿਆ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰ ਵਾ ਵੀ ਕੋਈ ਤੇ ਮੇਰਾ ਸਹਾਰਾ ਬਣਿਆ, ਨਹੀਂ ਤੇ ਨਾ ਹਰ ਵੇਲੇ ਝੁਰਦੀ ਰਹਿੰਦੀ ਸੀ ਮੈਂ ਵੀ ਜਿੱਦਾਂ ਮੇਰੀ ਮਾਂ ਦੀ ਉਮਰ ਲੰਘ ਗਈ ਆ ਰੋਂਦੀ ਧੋਂਦੀ ਦੀ, ਉਦਾਂ ਹੀ ਮੇਰੀ ਲੰਘ ਜੂਗੀ। ਅਭੀ ਮੈਨੂੰ ਕਦੀ ਨਾ ਅਪਣਾਊਗਾ। ਆਹ ਤੇ ਬਹੁਤਾ ਹੀ ਵਧੀਆ ਹੋਇਆ ਵਾ ਵੀ ਅਭੀ ਨੇ ਮੈਨੂੰ ਤੇ ਮੇਰੇ ਪਿੱਛੇ ਨੂੰ ਅਪਣਾ ਲਿਆ ਵਾ। ਹੁਣ ਤੇ ਆਪ ਕਹਿੰਦਾ ਵਾ ਨਾਨਕੇ ਚੱਲੀਏ ਵੀ, ਤੇ ਮੈਂ ਇਹਨੂੰ ਲੈ ਕੇ ਵੀ ਜਾਊਂਗੀ। ਖੁਰੇ ਦਾ ਕਿੰਨਾ ਕੁ ਜੀ ਕਰਦਾ ਵਾ ਮੈਂ ਜਾਵਾਂ, ਤੇ ਮੈਂ ਇਹਨੂੰ ਇੰਨਾ ਕੁ ਪਿਆਰ ਦੇਣਾ ਵਾ, ਇਹਨੂੰ ਮਤਰਈ ਮਾਂ ਲੱਗੇ ਨਾ ਤੇ ਨਾ ਵੇਖਣ ਵਾਲੇ ਨੂੰ ਹੀ ਲੱਗੇ। ਇਹ ਨਾ ਕੋਈ ਕਵੇ ਵੀ ਮਤਰਈ ਆ, ਮਤਰਈ ਬਣ ਕੇ ਨਹੀਂ ਵਿਖਾਲਣਾ, ਇਹਦੀ ਸਕੀ ਮਾਂ ਬਣ ਕੇ ਵਿਖਾਲਣਾ ਮੈਂ।
ਵੇਖਾਂ ਕਿਤਾਬ ਲੰਮੀਆਂ ਤਾਣ ਕੇ ਪਿਆ ਵਾ, ਤੇ ਮੈਨੂੰ ਉਹ ਸੁਗੜੀ ਜਿਹੀ ਦੇ ਗੱਲਾਂ ਗੱਲ ਆਇਆ ਨਾ, ਮੈਨੂੰ ਧੱਕੇ ਮਾਰ ਕੇ ਕੱਢਿਆ, ਤੇਰੀ ਦਾਦੀ ਨੇ ਖੱਤਿਆ ਮੈਨੂੰ।
ਖਾਏ ਅਮਰੂਦ, ਸਵਾਦ ਲੱਗੇ?
ਮਰੂਦ ਸਵਾਹ ਖਾਣੇ ਸੀ, ਆਂਦੀ ਪਾਣੀ ਮੈਂ ਪਾਉਂਦੀ ਰਹੀ ਆ, ਉਦੋਂ ਬਾਲਟੀਆਂ ਭਰ ਭਰ ਆਉਂਦੇ, ਤੂੰ ਪਾਉਂਦਾ ਸੀ, ਤੈਨੂੰ ਵੱਢਦੀ ਰਹੀ ਨਾ ਪਾਵੀਂ, ਵੱਢ ਦਿੰਦਾ ਥੱਲਿਓਂ ਮੁੱਢਾ ਤਾਂ ਵੀ ਉਹ ਵੀ ਨਾ ਖਾਂਦੀ।
ਚੰਗਾ ਹੁਣ ਤੁਹਾਨੂੰ ਧੱਕੇ ਮਾਰ ਕੇ ਕੱਢਿਆ ਨਾ, ਤੁਸੀਂ ਵੀ ਇਦਾਂ ਦਾਦੇ ਹੋਣਾਂ ਨੇ ਧੱਕੇ ਮਾਰ ਕੇ ਕੱਢਿਆ ਸੀ।
ਤੂੰ ਮੇਰੇ ਵੱਲ ਦੀ ਨਾ ਗੱਲ ਕਰੀਂ, ਤੂੰ ਉਹਨਾਂ ਵੱਲ ਦੀ ਕਰੀਂ, ਤੂੰ ਮਾਂ ਦਾ ਮਾਸਾ ਨਾ ਬਣੀ, ਦਾਦੀ ਦਾਦੀ ਦਾ ਬਣਿਆ ਰਵੀਂ।
ਮੈਂ ਤੁਹਾਨੂੰ ਬੜਾ ਸਮਝਾਇਆ ਵਾ, ਸਿਆਣੇ ਕਹਿੰਦੇ ਆ ਜਿੱਦਾਂ ਇਹ ਖੂਹ ਚ ਆਵਾਜ਼ ਦੇਈਏ ਨਾ, ਉਦਾਂ ਹੀ ਵਾਪਸ ਆਉਂਦੀ ਘੁੰਮ ਕੇ।
ਮੈਂ ਉਹਨਾਂ ਦਾ ਕੀ ਮਾੜਾ ਕੀਤਾ ਵਾ? ਅੱਗੇ ਡੈਡੀ ਜਿਹੜਾ ਹੈ ਨਾ ਸਾਨੂੰ ਆਪਣੇ ਸਮਝਦਾ ਸੀ, ਪਰ ਹੁਣ ਸਾਨੂੰ ਨੇ ਬਗਾਨੇ ਕਰਤਾ ਉਹ ਮਤਰਈ ਦੇ ਮਗਰ ਲੱਗ ਕੇ, ਹੁਣ ਤੇ ਕਵਲ ਹੀ ਕਵਲ ਕਰਦਾ ਵਾ।
ਮੰਮੀ ਜੀ, ਧੀ ਉਹਨਾਂ ਦੀ, ਉਹਨਾਂ ਦੀ ਕਿਹੜੀ ਕੋਈ ਬਗਾਨੀ ਆ? ਨਾਲੇ ਭੂਆ ਆਪਣੇ ਰਹਿਣੇ, ਉਹ ਕਿਹੜੇ ਕਿਸੇ ਦੇ ਹੋ ਜਾਣੇ ਆ।
ਵੀ ਅਸੀਂ ਤੇ ਆਪਣੇ ਬਥੇਰੇ ਬਣਾਉਂਦੇ ਆ, ਪਰ ਉਹ ਨਹੀਂ ਸਾਨੂੰ ਆਪਣੇ ਬਣਾਉਂਦੇ। ਤੇਰੇ ਹੁੰਦਿਆਂ ਕੁਝ ਵਾ ਗੱਲਾਂ ਕਰਦੇ ਆ ਤੇ ਪਿੱਠੋਂ ਨੇ ਸਾਨੂੰ ਗਾਲਾਂ ਕੱਢੀ ਚਲੀ ਜਾਂਦੇ ਆ, ਚੰਗਾ ਹੀ ਨਹੀਂ ਸਮਝੇ। ਸਾਡਾ ਤੇ ਬਾਹਰ ਜੀਣਾ ਹਰਾਮ ਕੀਤਾ ਉਹਨਾਂ ਨੇ, ਹਾਂ ਤੇ ਨਿਕਲਣ ਜੋਗੇ ਨਹੀਂ ਬਾਹਰ ਛੱਡਿਆ।
ਮੈਨੂੰ ਨਹੀਂ ਇਦਾਂ ਦੇ ਲੱਗਦੇ ਹੋਣਗੇ ਉਹ।
ਤੈਨੂੰ ਕਿਉਂ ਨਹੀਂ ਲੱਗਦੇ? ਤੇਰੇ ਸਾਹਮਣੇ ਚੰਗੇ ਬਣ ਜਾਂਦੇ ਆ ਨਾ।
ਲੈ ਲੈ, ਬੜੀਆਂ ਨਹੁੰ ਪਾਲਸਾਂ ਲੱਗਣ ਡੀਆਂ ਵਾ, ਕਿਤੇ ਜਾਣਾ ਵਾ?
ਨਹੀਂ ਪੁੱਤ, ਜਾਣਾ ਤੇ ਨਹੀਂਗਾ ਕਿਤੇ ਵੀ। ਤੇ ਇਹ ਨਾ ਨਹੁੰ ਜੇ ਹੋਰ ਤਰ੍ਹਾਂ ਦੇ ਹੋਏ ਸੀ ਗੋਹੇ ਦੇ ਨਾਲ, ਤੇ ਮੈਂ ਕਿਹਾ ਚੱਲ ਲਾ ਲੈਨੀ ਆ, ਤੇ ਇਹ ਕਰਕੇ ਮੈਂ ਲਾਉਣ ਡੈ ਪਈ। ਤੇ ਤੂੰ ਦੱਸ ਹੁਣ ਕਿੱਧਰ ਆਇਆ ਮੇਰੇ ਲਾਗੇ?
ਮੈਂ ਕਿਹਾ ਅਸੀਂ ਨਾ ਨਾਨਕੇ ਜਾਣਾ ਵਾ। ਤੇ ਕੱਲ ਨੂੰ ਚੱਲ ਜੀਏ?
ਬਸ ਜਿਹੜੀ ਗੱਲ ਮੈਂ ਕਹੀ ਨਹੀਂ ਨਾ, ਉਹ ਹੋ ਕੇ ਰਹੀ ਹੈ ਨਾ। ਮੈਨੂੰ ਪਤਾ ਸੀ ਵੀ ਉਹਨੇ ਮਗਰ ਲਾ ਲੈਣਾ ਵਾ ਤੈਨੂੰ, ਤੇ ਲਾ ਲਿਆ ਉਹਨੇ ਸਹੀ ਸਹੀ ਪੱਤੇ ਤੇ ਚੜਾ ਚੜਾ ਕੇ। ਉਹ ਬਹੁਤ ਸ਼ੈਤਾਨ ਜਨਾਨੀ ਆ, ਤੇ ਮੈਨੂੰ ਪਹਿਲਾਂ ਹੀ ਪਤਾ ਸੁੱਝਦੀ ਮੈਨੂੰ ਪਹਿਲਾਂ ਹੀ ਉਦੋਂ ਦੀ ਵੀ ਉਹਨੇ ਅਭੀ ਨੂੰ ਵੀ ਹੁਣ ਮਗਰ ਲਾ ਲੈਣਾ। ਪਹਿਲਾਂ ਉਹਨੇ ਹੀਰੇ ਨੂੰ ਲਾਇਆ ਸੀ, ਹੁਣ ਤੈਨੂੰ ਲਾ ਲਿਆ ਵਾ।
ਦਾਦੀ, ਇਹ ਚ ਮਗਰ ਵਾਲੀ ਕਿਹੜੀ ਗੱਲ ਵਾ? ਹੁਣ ਰੱਖੜੀ ਆਈ ਆ, ਬੰਨਣ ਤੇ ਜਾਣਾ ਹੀ ਆ ਉਹਨਾਂ ਨੇ।
ਅਭੀ ਜਾਣਾ ਵਾ ਤੇ ਕੱਲੀ ਉਹਨੂੰ ਜਾਣ ਦੇ, ਤੂੰ ਉੱਥੇ ਕੀ ਕਰਨਾ ਵਾ? ਚਲੋ ਰੱਖੜੀ ਤੇ ਮੈਂ ਵੀ ਕਹਿਣ ਡਈ ਵੀ ਚੱਲ ਜੇ ਜਾਣਾ ਵਾ ਤੇ ਕੋਈ ਗੱਲ ਨਹੀਂ, ਬੰਨਣ ਉਹਨੇ, ਤੇ ਤੂੰ ਨਾ ਜਾ, ਤੂੰ ਚੁੱਪ ਕਰ ਰਹਿ, ਆਪਾਂ ਦਾਦੀ ਪੋਤਾ ਪੱਠੇ ਪੁੱਠੇ ਪਾਵਾਂਗੇ।
ਦਾਦੀ, ਉਹ ਵਿਚਾਰੇ ਬੱਸਾਂ 'ਚ ਕਿੱਦਾਂ ਧੱਕੇ ਖਾਂਦੇ ਜਾਣਗੇ? ਆਪਣਾ ਸਾਧਨ ਜਦੋਂ ਮੋਟਰਸਾਈਕਲ ਹੈਗਾ ਵਾ, ਫੇਰ ਕਾਹਦੀ ਗੱਲ ਵਾ? ਨਾਲੇ ਸਿੱਧੇ ਜਾਵਾਂਗੇ ਤੇ ਸਿੱਧੇ ਆਵਾਂਗੇ। ਮੈਨੂੰ ਵੀ ਦੋ ਛੁੱਟੀਆਂ, ਨਾਲੇ ਮੈਂ ਵੀ ਘੁੰਮ ਫਿਰ ਆਉਂਗਾ। ਮੈਂ ਕਿਹੜਾ ਕਦੀ ਕਿਤੇ ਗਿਆ ਵਾਂ?
ਨਹੀਂ, ਤੂੰ ਤੇ ਭਲਾ ਕਿਤੇ ਗਿਆ ਨਹੀਂ, ਜਿੱਥੇ ਮੈਂ ਜਾਨੀ ਤੇ ਤੈਨੂੰ ਨਾਲ ਨਾਲ ਹੀ ਖੜਦੀ ਆ, ਤੇ ਅਜੇ ਵੀ ਤੂੰ ਕਹਿ ਦਿੰਨਾ ਵੀ ਮੈਂ ਕਿਤੇ ਗਿਆ ਨਹੀਂ ਆ।
ਦਾਦੀ, ਕਿੱਥੇ ਜਾਣਾ ਵਾਂ ਦੱਸ ਮੈਂ?
ਕਿਉਂ ਨਹੀਂ? ਤੈਨੂੰ ਤੇ ਜੇ ਮੈਂ ਜਿੱਥੇ ਨਹੀਂ ਉੱਥੇ ਨਾਲ ਨਾਲ ਹੀ ਲਈ ਫਿਰਦੀ ਰਹਿੰਦੀ। ਮੈਂ ਤੇ ਤੈਨੂੰ ਕਦੀ ਘਰ ਤੇ ਜਦੋਂ ਕਦੀ ਕੋਈ ਯਾਰ ਦੋਸਤ ਆ ਗਿਆ ਤੇ ਮੈਂ ਮੰਮੀ ਉਹ ਦਾਦੀ ਉਹਦੇ ਘਰ ਚੱਲਿਆ ਵਾਂ।
ਚੱਲ ਯਾਰਾਂ ਦੋਸਤਾਂ ਨਾਲ ਚੱਲ ਜਾਣਾ ਵਾਂ, ਤੁਹਾਡੇ ਨਾਲ ਚੱਲ ਜਾਣਾ ਵਾਂ, ਮੰਮੀ ਨਾਲ ਤੇ ਪਹਿਲੀ ਵਾਰੀ ਚੱਲਣਾ ਵਾਂ।
ਤੇ ਉੱਥੇ ਕੋਈ ਜ਼ਿਆਦਾ ਜ਼ਰੂਰਤ ਵਾ ਵੀ ਤੇਰੀ?
ਹਾਂਜੀ, ਮੈਂ ਪਹਿਲੀ ਵਾਰ ਕਿਤੇ ਜਾਣਾ ਵਾ, ਜਾਣ ਦੋ ਹਾਂ।
ਏਦਾਂ ਹੀ ਤੂੰ ਕਰਕੇ ਮੈਨੂੰ ਮਨਾ ਲੈਣਾ ਵਾ, ਦਾਦੀ ਦਾਦੀ ਕਰਕੇ ਪਤਾ ਨਹੀਂ ਕੀ ਭਰਮਾ ਕੇ ਤੇ ਤੂੰ ਮੈਨੂੰ ਕਹਿ ਦਿੰਨਾ ਵਾ, ਤੇ ਫੇਰ ਮੈਨੂੰ ਤੇਰੀ ਗੱਲ ਮੰਨਣੀ ਪੈਂਦੀ। ਜੇ ਸੱਚ ਪੁੱਛਦਾ ਤੇ ਮੇਰਾ ਤਾਂ ਦਿਲ ਨਹੀਂ ਕਰਦਾ। ਉਹ ਆਉਂਦੀ ਨਾ ਤੇ ਉਹਨੂੰ ਮੈਂ ਕਦੀ ਵੀ ਨਹੀਂ ਜਾਣ ਦੇਣਾ, ਉਹਨੂੰ ਮੈਂ ਜਰਾ ਕੁ ਭੰਨਣਾ ਸੀ ਗਾੜੀਓਂ ਮੂੰਹ ਉਹਦਾ।
ਤੇ ਕੋਈ ਨਹੀਂ, ਹੁਣ ਚੱਲਦੀ ਏ ਫੇਰ।
ਤੇ ਹੁਣ ਫੇਰ ਜਾਣਾ ਹੀ ਪੈਣਾ, ਰੱਖੜੀ ਤੇ ਖੜਨੀ ਆ।
ਹਾਂ, ਤੇ ਮੈਂ ਵੀ ਚੱਲ ਜਾਂ?
ਜਾ ਚੱਲ ਜੀਂ ਫੇਰ ਮੇਰਾ ਪੁੱਤ।
ਦਾਦੀ, ਫੇਰ ਥੋੜੇ ਜਿਹੇ ਪੈਸੇ ਵੀ ਦੇ ਦੇ ਹਾਂ।
ਅਭੀ ਹੁਣ ਤਾਂ ਦੇਣੇ ਤੇ ਨਹੀਂ ਸੀ ਮੈਂ, ਤੇ ਤੇਰਾ ਕਰਕੇ ਹੁਣ ਦੇ ਦਿੰਨੀ ਆ। ਤੂੰ ਜਦੋਂ ਦਾਦੀ ਦਾਦੀ ਕਹਿੰਦਾ, ਮੇਰੇ ਜੀ ਨੂੰ ਕੁਛ ਬੜਾ ਹੁੰਦਾ ਵਾ, ਤੇ ਦੇ ਦਿੰਨੀ ਆ। ਤੇ ਰਾਤ ਨੀ ਗਾ ਰਹਿਣਾ, ਸਾ ਦਿਹਾੜੀ ਆਉਣਾ ਵਾ, ਤੇ ਇੰਨਾ ਖਰਚਾ ਨੀ ਗਾ ਕਰਨਾ। ਇਹ ਨੀ ਵੀ ਉਹ ਵੀ ਡੱਬੇ ਲੈ ਲਾ, ਉਹ ਵੀ ਲੈ ਲਾ, ਚੁੱਪ ਕਰਕੇ ਮਾੜਾ ਮੋਟਾ ਜਿਹਾ ਡੱਬਾ ਲੈ ਜਿਓ ਤੇ ਰੱਖੜੀਆਂ ਲੈ ਜਿਓ ਮੇਰਾ ਪੁੱਤ।
ਦਾਦੀ, ਮਸਾਂ ਤੇ ਛੁੱਟੀਆਂ ਆਈਆਂ ਵਾ, ਦੋ ਛੁੱਟੀਆਂ ਵਾ, ਰਹਿਣ ਦੋ ਹਾਂ।
ਚੱਲ ਵੇਖ ਲੈਨੀ ਆ ਜੇ ਕੋਈ ਗੱਲ ਨਹੀਂ ਤੇ, ਪਰ ਨਹੀਂ, ਮੇਰੇ ਮਨ 'ਚ ਇਹੋ ਇੱਛਾ ਵਾ ਵੀ ਨਹੀਂ ਤੂੰ ਰਾਤ ਨਾ ਰਵੀਂ।
ਤਿਆਰ ਤੇ ਮੈਂ ਹੋ ਗਈ ਆ, ਇੱਕ ਵਾਰੀ ਮੰਮੀ ਨੂੰ ਫੋਨ ਲਾ ਕੇ ਦੱਸ ਨਾ ਦਵਾਂ ਵੀ ਮੰਮੀ ਮੈਂ ਤੇ ਅਭੀ ਆਉਣ ਲੱਗੇ ਆ, ਚੱਲ ਕੋਈ ਚੰਗੀ ਚੀਜ਼ ਬਣਾ ਲੈਣਗੇ। ਨਿਆਣੇ ਨੂੰ ਵੀ ਹੋਊਗਾ ਵੀ ਨਾਨਕੇ ਆਇਆ ਤੇ ਨਾਨੀ ਨੇ ਮੈਨੂੰ ਨਾ ਚੰਗੀ ਦਾਲ ਸਬਜ਼ੀ ਤੇ ਕੋਈ ਕਹੂੰਗੀ ਸੇਵੀਆਂ ਸੂਵੀਆਂ ਚਾਹੇ ਖੀਰ ਬਣਾ ਲਿਓ। ਨਾਲੇ ਕਿਸੇ ਵੇਲੇ ਘਰ ਹੀ ਨਹੀਂ ਹੁੰਦਾ ਬੰਦਾ, ਕਿਤੇ ਗਿਆ ਹੀ ਹੁੰਦਾ ਵਾ। ਫੋਨ ਕਰਕੇ ਦੱਸਿਆ ਹੋਵੇ ਤਾਂ ਅਗਲੇ ਨੂੰ ਵੀ ਉਡੀਕ ਹੁੰਦੀ ਆ।
ਆ ਸਵੇਰ ਦਾ ਮੀਂਹ ਵਰਨ ਡਿਆ ਵਾ ਤੇ ਅੱਜ ਹਵੇਲੀ ਦਾ ਹੀ ਕੰਮ ਨੀਗਾ ਮੁੱਕਣ ਡਿਆ। ਚਲੋ ਅੱਗੇ ਨਾਲ ਜਸ਼ਨ ਹੁੰਦਾ ਸੀ ਤੇ ਥੋੜਾ ਬਹੁਤਾ ਤੁਹਾਡੇ ਨਾਲ ਕਰਾ ਲੈਂਦਾ ਹੁੰਦਾ ਸੀਗਾ, ਤੇ ਹੁਣ ਉਹ ਗੱਲ ਕੱਲਿਆਂ ਨੂੰ ਤੁਹਾਨੂੰ।
ਅੱਜ ਤੇ ਮਾਲ ਵੀ ਭੁੱਖਾ ਮਰ ਗਿਆ ਵਾ, ਇਹਨਾਂ ਨੂੰ ਵਿਚਾਰਿਆਂ ਨੂੰ ਮੈਂ ਕਦੋਂ ਦਾ ਡਿਆ ਵਾਂ। ਹੁਣ ਮੇਰੇ ਕੋਲ ਵੀ ਇੰਨਾ ਹੁੰਦਾ ਨਹੀਂਗਾ, ਕੀ ਕਰਾਂ ਮੈਂ ਵੀ। ਚੱਲ ਮੁੰਡਾ ਇੰਨਾ ਹੀ ਹੱਥ ਪੜੱਥਾ ਤੇ ਪਵਾ ਹੀ ਦਿੰਦਾ ਸੀ ਨਾ ਨਾਲ।
ਉਹ ਤੇ ਗੱਲ ਮੈਂ ਤੇ ਅੱਗੇ ਵੀ ਡਈ ਆਖਣ ਵੀ ਜਿੱਦਾਂ ਸਵੇਰ ਦਾ ਮੀਂਹ ਵਰਨ ਡਿਆ ਸੀ ਨਾ, ਕਵਲ ਇੱਥੇ ਹੁੰਦੀ ਤੇ ਉਹਨੇ ਦੋ ਤਿੰਨ ਵਾਰਾਂ ਪਰੋਂ ਪੂੜੇ ਪਕਾ ਲਏ। ਤੇ ਐਰਕਾਂ ਅਸੀਂ ਦੋ ਜੀ ਆ ਤੇ ਅਸੀਂ ਪਕਾਈਏ ਕੀ ਤੇ ਖਾਈਏ ਕੀ?
ਸੱਚੀ ਨਾ ਤੇ ਕੋਈ ਖਾਣ ਨੂੰ ਜੀ ਕਰਦਾ ਤੇ ਨਾ ਕੋਈ ਚੰਗੀ ਚੀਜ਼ ਬਣਾਉਣ ਨੂੰ ਹੀ ਕਰਦਾ ਈ ਉਹ, ਤੇ ਨਾ ਮੈਂ ਆਂਹਦਾ ਹੀ ਆ।
ਵੀ ਜਿੱਦਣ ਮੀਂਹ ਵਰਨਾ ਉਹਨੇ ਕਦੀ ਪਕੌੜੇ ਕੱਢ ਕੇ ਬਹਿ ਜਾਣਾ, ਕਦੀ ਆਖਣਾ ਆਹ ਚੀਜ਼ ਮੰਮੀ ਬਣਾ ਲਈਏ, ਕਦੀ ਆਹ, ਤੇ ਮੰਮੀ ਆਖਣਾ ਚੱਲ ਕੋਈ ਗੱਲ ਨਹੀਂ ਬਣਾ ਲਾ। ਤੇ ਹੁਣ ਉਹ ਗੱਲ ਵੀ ਨਾ ਕੋਈ ਚੀਜ਼ ਬਣਾਉਣ ਨੂੰ ਜੀ ਕਰਨ ਡਿਆ, ਨਾ ਕੋਈ ਖਾਣ ਨੂੰ ਹੀ ਕਰਦਾ।
ਨਾ ਇਹ ਟੱਬਰਦਾਰੀ ਹੁੰਦੀ ਸੀ, ਚੱਲ ਕੋਈ ਚੀਜ਼ ਵੀ ਖੁੱਲ੍ਹੀ ਬਣ ਜਾਣੀ ਤੇ ਖਾਧੀ ਪੀਤੀ ਵੀ ਜਾਣੀ। ਹੁਣ ਤੇ ਰੋਟੀਆਂ ਵੀ ਮਸਾਂ ਖਾਧੀ ਜਾਂਦੀ ਐ ਇੱਕ ਅੱਧੀ।
ਉਹ ਗੱਲ ਦੋਵਾਂ ਜੀਆਂ ਨੇ ਖਾਣਾ ਕੀ ਤੇ ਬਣਾਉਣਾ ਕੀ ਆ। ਉਹ ਵੀ ਨਿੱਘਾ, ਸਾਡੀ ਤੇ ਦਾਲ ਸਬਜ਼ੀ ਨਹੀਂ ਮੁੱਕਦੀ ਜਿਹੜੀ ਬਣਾ ਲਈਦੀ ਆ। ਤੇ ਚਲੋ ਮੈਂ ਬੁਹਾਰੀ ਬੂਰੀ ਮਾਰ ਦਿੰਨੀ ਆ ਤੇ ਤੁਸੀਂ ਕਰੋ ਪੱਠੇ ਦੱਥੇ ਦਾ।
ਜੋ ਰੱਬ ਦੇ ਭਾਣੇ ਅੰਦਰ ਉਹਦੇ 'ਚ ਹੀ ਰਹਿਣਾ ਪੈਣਾ।
ਫੋਨ ਕਿਹਦਾ ਆ ਗਿਆ ਵਾ?
ਹੈਲੋ।
ਹੈਲੋ, ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਆ, ਵਧੀਆ। ਲੈ ਪੁੱਤ, ਆਪਣੀ ਮਾਂ ਨਾਲ ਗੱਲ ਕਰ ਲਾ।
ਹੈਲੋ। ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਵਾ?
ਹਾਂਜੀ, ਵਧੀਆ ਵਾ, ਤੁਸੀਂ ਦੱਸੋ, ਠੀਕ ਠਾਕ ਜੇ?
ਆਪਣੇ ਵੀ ਠੀਕ ਠਾਕ ਵਾ।
ਭਾਬੀ ਜੀ ਹੋਣੀ ਠੀਕ ਠਾਕ, ਜਸ਼ਨ?
ਸਭ ਠੀਕ ਠਾਕ ਵਾ, ਤੂੰ ਸੁਣਾ।
ਹਾਂਜੀ, ਠੀਕ ਠਾਕ ਆ।
ਤੇ ਆਉਣਾ ਨਹੀਂ ਰੱਖੜੀਆਂ ਲੈ ਕੇ?
ਆਉਣਾ ਵਾ ਮੰਮੀ ਜੀ, ਅਸੀਂ ਤੇ ਅੱਜ ਹੀ ਆਉਣ ਲੱਗੇ ਆ। ਪਹਿਲਾਂ ਤਾਂ ਕੋਈ ਤਿਆਰੀ ਨਹੀਂ ਸੀ ਹੈਗੀ ਤੇ ਅਭੀ ਨੇ ਜਿੱਦ ਹੀ ਕਰ ਲਈ ਆ ਕਿ ਨਾਨਕੇ ਚੱਲੀਏ। ਤੇ ਮੈਂ ਕਿਹਾ ਚੱਲ ਨਿਆਣਾ ਕਹਿਣ ਡਿਆ ਵਾ ਤੇ ਕੀ ਆਖਾ ਮੋੜਨਾ ਵਾ। ਅਸੀਂ ਨਾ ਦੋਵੇਂ ਮਾਂ ਪੁੱਤ ਹੁਣੇ ਆਉਣ ਲੱਗੇ ਆ।
ਤੇ ਕੋਈ ਗੱਲ ਨਹੀਂ ਪੁੱਤ, ਆਓ, ਦਿਨੇ ਆਓ, ਰਾਤ ਆਓ, ਘਰ ਤੁਹਾਡਾ ਹੀ ਆ। ਇਹ ਕਿਹੜੀ ਗੱਲ ਵਾ ਵੀ ਅਸੀਂ ਆਉਣ ਲੱਗੇ ਆ ਤੁਸੀਂ ਤੇ ਮੈਂ ਕੋਈ ਗੱਲ ਨਹੀਂ। ਕਿੰਨੇ ਕਿੰਨੇ ਆਉਣਾ ਵਾ?
ਮੈਂ ਤੇ ਅਭੀ ਆਉਂਦੇ ਜੇ।
ਅੱਛਾ, ਚੱਲ ਕੋਈ ਨਹੀਂ, ਮੈਂ ਤੇਰੇ ਡੈਡੀ ਨੂੰ ਘਲਾਉਣੀ ਆ।
ਤਿਆਰ ਹੋ ਗਈ ਆ ਮੈਂ।
ਅੱਛਾ, ਹੋ ਗਈ ਆ ਤਿਆਰ?
ਹਾਂਜੀ, ਮੈਂ ਹੋ ਗਈ ਆ ਤੇ ਮੈਂ ਚੱਲ ਪਹਿਲਾਂ ਫੋਨ ਕਰਕੇ ਦੱਸਦਾਂ।
ਚੱਲ ਠੀਕ ਵਾ, ਕੋਈ ਨਹੀਂ, ਮੈਂ ਤੇਰੇ ਡੈਡੀ ਨੂੰ ਘਲਾਉਣੀ ਆ ਤੇ ਆਪੇ ਕੋਈ ਸਮਾਨ ਸਮੂਨ ਲੈ ਆਉਂਦਾ ਵਾ।
ਚਲੋ ਠੀਕ ਆ ਮੰਮੀ ਜੀ।
ਚੱਲ ਠੀਕ ਆ। ਆ ਮੇਰੀ ਗੱਲ ਸੁਣਿਓ ਹਾਂ।
ਹਾਂ, ਕੀ ਗੱਲ ਵਾ?
ਉਹ ਕਵਲ ਆਉਣ ਲੱਗੀ ਰੱਖੜੀ ਲੈ ਕੇ ਤੇ ਮੈਂ ਆਖਣ ਡਈ ਕੁਛ ਲੈ ਆਓ ਜਾ ਕੇ। ਜੇ ਕੱਲੀ ਆਉਂਦੀ ਫੇਰ ਤੇ ਹੋਰ ਗੱਲ ਸੀਗੀ, ਤੇ ਹੁਣ ਤੁਹਾਨੂੰ ਪਤਾ ਹੀ ਆ।
ਹੋਰ ਵੀ ਆਉਣਾ ਕਿਸੇ ਨੇ ਨਾਲ?
ਅਭੀ ਨੇ ਆਉਣਾ ਵਾ, ਸੁੱਖੀ ਸਾਂਦੀ ਮਸਾਂ ਅਭੀ ਦੇ ਮਨ ਮਿਹਰ ਪਈ ਆ। ਉਹ ਤੇ ਉਦੋਂ ਦਾ ਸਾਡੇ ਵੜਿਆ ਹੀ ਨਹੀਂ, ਤੁਹਾਨੂੰ ਪਤਾ ਹੀ ਆ ਪਰ।
ਲੈ ਫੇਰ ਗੱਲ ਹੀ ਕੋਈ ਨਹੀਂ, ਜੋ ਆਖੇ ਲੈ ਆਉਨੇ ਆ। ਝੋਨੇ ਦੇ ਪੱਜ ਇੱਧਰ ਨੂੰ ਵੀ ਪਾਣੀ ਆਊਗਾ। ਆਹ ਪੂਰਾ ਚਾਅ ਚੜ ਗਿਆ ਜੇ ਅਭੀ ਨੇ ਆਉਣਾ ਤੇ।
ਉਹ ਤੇ ਮੈਂ ਆਖਣ ਡਈ ਆ, ਦਾਲ ਮੈਂ ਬਣਾ ਲੈਨੀ ਆ ਤੇ ਨਾਲੇ ਕੋਈ ਸਬਜ਼ੀ ਸੁਬਜ਼ੀ ਵਧੀਆ ਜਿਹੀ ਲੈ ਆਓ, ਤੇ ਨਾਲੇ ਨਿਆਣੇ ਤੇ ਖਾਣ ਦੇ ਹੀ ਹੁੰਦੇ ਆ, ਉਹਦੇ ਲਈ ਵਧੀਆ ਵਧੀਆ ਚੀਜ਼ਾਂ ਲੈ ਆਇਓ ਕੋਈ।
ਕੋਈ ਨਹੀਂ, ਮੈਂ ਲੈ ਆਉਂਗਾ ਉਹ ਦੁਕਾਨ ਤੋਂ, ਜੋ ਜੋ ਆਖਣਗੇ ਲੈ ਆਵਾਂਗੇ, ਕੋਈ ਨਹੀਂ।
ਆਹੋ, ਤੇ ਲੈ ਆਓ, ਤੇ ਪਕੌੜੇ ਪਕਾੜੇ ਨਾ ਹੋਊ ਤੇ ਮੈਂ ਘਰੇ ਕੱਢ ਲੂੰਗੀ ਕੋਈ।
ਪਕੌੜੇ ਰਹਿਣ ਦੀ, ਮੈਂ ਉੱਥੋਂ ਲੈ ਆਉਣਾ ਬਥੇਰਾ ਕੁਛ।
ਚੱਲ ਫਿਰ ਉੱਥੋਂ ਹੀ ਲੈ ਆਇਓ।
ਆਹੋ।
ਸਗੋਂ ਵਧੀਆ, ਉਹਨਾਂ ਦੇ ਭੱਜ ਅਸੀਂ ਵੀ ਖਾ ਲਾਂਗੇ, ਅਸੀਂ ਤੇ ਇਕੱਲੇ ਕੁਛ ਖਾਂਦੇ ਹੀ ਨਹੀਂਗੇ।
ਏਦਾਂ ਹੀ ਆ।
ਨਹੀਂ, ਪਰਸੋਂ ਦੀ ਫੜ ਕੇ ਤੁਰ ਪਈ ਆ ਤੇ ਤੇਰਾ ਫਰਜ਼ ਨਹੀਂ ਹੈਗਾ ਸੱਸ ਮਾਂ ਨੂੰ ਪੁੱਛਣ ਦਾ? ਉਹ ਨਿਆਣਾ ਮੇਰੇ ਨਾਲ ਤਰਲੇ ਲੈਣ ਡਿਆ, ਉਹਦਾ ਕਰਕੇ ਮੈਂ ਹਾਂ ਕੀਤੀ, ਨਹੀਂ ਤੇ ਤੈਨੂੰ ਘਲਾਉਣਾ ਨਹੀਂ ਸੀ, ਜਿੱਦਾਂ ਮੇਰੇ ਮਨ 'ਚ ਗੁੱਸਾ ਆਈ। ਤੇ ਤੇਰੀ ਮਾਂ ਨੇ ਮਾਸਾ ਨਹੀਂ ਸਮਝਾ ਕੇ ਘੱਲਿਆ ਵੀ ਆਪਣੀ ਸੱਸ ਨੂੰ ਪੁੱਛਣਾ ਵਾ ਜਿੱਥੇ ਜਾਣਾ ਆਉਣਾ ਵਾ?
ਮੰਮੀ ਜੀ, ਅਭੀ ਨੇ ਕਿਹਾ ਸੀ ਕਿ ਮੰਮੀ ਮੈਂ ਪੁੱਛ ਲੈਣਾ ਵਾ ਤੇ ਕੋਈ ਗੱਲ ਨਹੀਂ, ਦਾਦੀ ਜੀ ਨੇ ਮੰਨ ਵੀ ਜਾਣਾ ਵਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਪੁੱਛ ਹੀ ਲਿਆ ਵਾ। ਉਹਨੇ ਪੁੱਛ ਲਿਆ, ਮੈਂ ਪੁੱਛ ਲਿਆ, ਇੱਕ ਹੀ ਗੱਲ ਆ।
ਉਹ ਗੱਲ ਨਹੀਂ ਹੈਗੀ, ਪਰ ਤੇਰਾ ਫਰਜ਼ ਨਹੀਂ ਬਣਦਾ ਆਪਣੀ ਮਾਂ ਨੂੰ ਜਾ ਕੇ ਪੁੱਛ ਲਈਂ ਵੀ ਮੇਰੀ ਸੱਸ ਮੈਨੂੰ ਏਦਾਂ ਆਂਦੀ ਸੀ ਤੁਰਨ ਲੱਗਿਆਂ, ਤੇ ਫਿਰ ਉਹ ਦੱਸੂ ਨਾ ਗਾੜੀ ਵੀ ਕੀ ਗਾੜੀ ਤੂੰ ਸੁਣਾ ਦੇਣਾ ਸੀ, ਕੀ ਕਹਿਣਾ ਸੀ।
ਤੁਸੀਂ ਤੇ ਗੁੱਸਾ ਹੀ ਕਰ ਲਿਆ ਵਾ।
ਤੇ ਗੁੱਸਾ ਹੈ ਨਹੀਂ, ਅਸੀਂ ਵੀ ਤੇ ਹੈ, ਅਸੀਂ ਤਿੰਨ ਚਾਰ ਦਰਾਣੀ ਜਠਾਣੀਆਂ, ਅਸੀਂ ਜਿੰਨਾ ਚਿਰ ਸੱਸ ਨੂੰ ਪੁੱਛਦੀਆਂ ਨਹੀਂ ਅਸੀਂ, ਓਨਾ ਚਿਰ ਤੇ ਕੱਪੜੇ ਨਹੀਂ ਪਾਉਂਦੀਆਂ। ਤੇ ਤੂੰ ਤੇ ਰਾਤ ਦੀ ਪ੍ਰੈਸ ਕਰਨ ਡਈ, ਮੈਨੂੰ ਤੇ ਰਾਤ ਦਾ ਹੀ ਵੇਖ ਵੇਖ ਕੇ ਗੁੱਸਾ ਚੜ੍ਹਨ ਡਿਆ ਸੀ।
ਤੇ ਤੁਸੀਂ ਮੈਨੂੰ ਉਦੋਂ ਹੀ ਆ ਕੇ ਮਨਾ ਕਰ ਦਿੰਦੇ ਤੇ ਮੈਂ ਜਾਣਾ ਹੀ ਨਹੀਂ ਸੀ ਮੰਮੀ। ਮੈਂ ਤੁਹਾਨੂੰ ਪਤਾ ਮੈਂ ਤੁਹਾਡੇ ਕਹੇ ਤੋਂ ਬਗੈਰ ਕਿਹੜਾ ਜਾਂਦੀ ਆ।
ਤੇ ਜੇ ਕਹੇ ਤੋਂ ਬਗੈਰ ਜਾਂਦੀ ਨਹੀਂ, ਫੇਰ ਤੂੰ ਪੁੱਛ ਹੀ ਲਿਆ ਹੋਣਾ ਵੀ ਮੰਮੀ ਮੈਂ ਚੱਲੀ ਆ ਪੇਕਿਆਂ ਨੂੰ ਜਾਂ ਰੱਖੜੀ ਲੈ ਕੇ ਚੱਲੀ ਆ। ਓਦਾਂ ਤੇਰਾ ਫਰਜ਼ ਤੇ ਬਣਦਾ ਸੀ ਨਾ, ਇਹ ਆਪਣੇ ਦਿਮਾਗ ਨਾਲ ਸੋਚ।
ਗਲਤੀ ਹੋ ਗਈ ਮੰਮੀ ਜੀ ਮੇਰੇ ਕੋਲ, ਮੈਨੂੰ ਪਤਾ ਹੁੰਦਾ ਤੇ ਮੈਂ ਪੁੱਛ ਲੈਂਦੀ ਤੁਹਾਨੂੰ। ਤੇ ਆਹ ਵੇਖੋ, ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਮਾਫੀ ਮੰਗ ਲੈਨੀ ਆ। ਜੇ ਤੁਸੀਂ ਕਹੋ ਨਾ ਤੇ ਮੈਂ ਨਹੀਂ ਜਾਂਦੀ, ਲਾਹ ਦਿੰਨੀ ਆ ਕੱਪੜੇ।
ਤੇ ਮੇਰੀ ਗੱਲ ਸੁਣ, ਉਹ ਮੈਂ ਤੇ ਇਹੋ ਪੈਸਿਆਂ ਦਾ ਹੀ ਨਾਂ ਲਿਆ ਸੀ ਨਾ, ਤੇ ਬਾਹਰੋਂ ਭੱਜੀ ਤੂੰ ਆ ਗਈ ਸੀ ਤੇ ਆਣ ਕੇ ਅੰਦਰ ਰੋਣ ਡੈ ਪਈ, ਬੁਸਕੇ ਲਾਉਣ ਡੈ ਪਈ। ਤੇ ਏਦਾਂ ਥੋੜਾ ਘਰਾਂ ਦੇ ਵਿੱਚ ਝੱਟ ਲੰਘਦੇ ਜਿੱਦਾਂ ਤੂੰ ਕਰਦੀ ਆ। ਤੇ ਫਿਰ ਨਾ ਤੂੰ ਕਿਸੇ ਨੂੰ ਪੁੱਛਦੀ ਆ, ਨਾ ਤੂੰ ਕਿਸੇ ਨੂੰ ਗਿੱਛਦੀ ਆ। ਕੁੜੇ ਤੇਰੀ ਤੇ ਆਕੜ ਹੀ ਨਹੀਂ ਮਾਣ। ਸੱਸਾਂ ਮਾਵਾਂ ਬਥੇਰਾ ਕੁਝ ਕਰਦੀਆਂ ਵਾ, ਨੌਹਾਂ ਦੇ ਨਾਲ ਡੁੱਲੇ ਵਿਗੜੇ ਤੋਂ ਸਮਝਾਉਂਦੀਆਂ ਵਾ, ਪਰ ਤੇਰੀ ਸਿਹਤ ਤੇ ਕੋਈ ਅਸਰ ਨਹੀਂ ਆ। ਤੂੰ ਮੈਨੂੰ ਸਮਝਾਉਣਾ ਕਿ ਮੈਂ ਤੈਨੂੰ ਸਮਝਾਉਣਾ ਵਾ? ਮੈਂ ਤੇਰੀ ਸੱਸ ਵਾਂ ਕਿ ਤੂੰ ਮੇਰੀ ਸੱਸ ਵਾਂ? ਪਹਿਲਾਂ ਇਹ ਦੱਸ ਲੈ ਮੈਨੂੰ।
ਦਾਦੂ, ਕਿੱਥੋਂ ਆਏ ਜੇ? ਬੜਾ ਸਮਾਨ ਬੰਨ੍ਹਿਆ ਵਾ।
ਪੁੱਤ, ਮੈਂ ਉਦੋਂ ਆ ਸਮਾਨ ਲੈ ਕੇ ਆਇਆ ਵਾਂ, ਤੇਰੀ ਭੂਈ ਲੱਗੀ ਆ ਰੱਖੜੀ ਲੈ ਕੇ ਆਉਣ।
ਅੱਛਾ, ਭੂਈ ਆਉਣ ਲੱਗੇ ਆ? ਹਾਂ। ਮੈਂ ਵੀ ਸੋਚਣ ਡਿਆ ਸੀ, ਲੋਕਾਂ ਦੀਆਂ ਭੈਣਾਂ ਭੂਈਆਂ ਹੋ ਕੇ ਜਾਣ ਡੀਆਂ ਰੱਖੜੀ ਬੰਨ੍ਹ ਕੇ, ਭੂਈ ਪਤਾ ਨਹੀਂ ਕੱਲ ਹੀ ਨਹੀਂ ਆਏ।
ਉਹਨਾਂ ਦਾ ਆਇਆ ਫੋਨ, ਉਹ ਹੁਣੇ ਲੱਗੇ ਆਉਣ, ਨਾਲ ਅਭੀ ਲੱਗਾ ਆਉਣ।
ਅੱਛਾ, ਰਾਤ ਰਹਿਣਗੇ?
ਆਹੋ, ਰਾਤ ਰਹਿਣਾ ਉਹਨਾਂ, ਤਾਂ ਹੀ ਆ ਲਿਆਂਦਾ ਸਮਾਨ ਕੇ।
ਵੇਖਾਂ, ਜਿੰਨਾ ਇਹ ਮੁੰਡੇ ਨੂੰ ਮੈਂ ਵੜਦੀ ਆ ਨਾ, ਫੇਰ ਜਾ ਜਾ ਕੇ ਉਹਨਾਂ ਦੇ ਮੋਢਿਆਂ ਤੇ ਚੜ੍ਹਦਾ ਵਾ। ਇਹਨੂੰ ਮੈਂ ਬੜਾ ਹੀ ਵਰਜਦੀ ਆ। ਮੈਨੂੰ ਜਾਪਦਾ ਉਹਨਾਂ ਮਹਾਰਾਣੀ ਦੀਆਂ ਗੱਲਾਂ ਹੋਣ ਡੀਆਂ, ਭੂਈ ਨੇ ਆਉਣਾ, ਕਿੱਡਾ ਖੁਸ਼ ਹੋਣ ਡਿਆ ਵਾ। ਤੇ ਮੱਥੇ ਦੀ ਨੂੰ ਮੈਂ ਇਹਨੂੰ ਲੱਗਣ ਨਹੀਂ ਦੇਣਾ। ਆਊਗੀ ਉਧਰੋਂ ਪਿਓ ਦੀ ਰੱਖੜੀ ਬੰਨ੍ਹ ਕੇ ਤੇ ਉਧਰ ਦੀ ਉਧਰ ਹੀ ਚੱਲ ਜਾਵੇ। ਮੈਂ ਤੈਨੂੰ ਇੱਧਰ ਵਾੜਦੀ ਨੀ ਗੀ।
ਦਾਦੂ ਜੀ, ਮੰਮੀ ਨੇ ਤੁਹਾਡੇ ਵੱਲ ਆਉਣ ਨਹੀਂ ਦੇਣਾ, ਭੂਆ ਰੱਖੜੀ ਕਿੱਦਾਂ ਬੰਨਣਗੇ?
ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ। ਜੇ ਨਾ ਮੰਮੀ ਤੇਰੀ ਆਉਣ ਦਊ ਨਾ, ਤੇ ਭੂਈ ਤੇਰੀ ਆਪੇ ਬੰਨ੍ਹ ਜੂਗੀ।
ਠੀਕ ਜੇ, ਮੈਂ ਜਾਨਾ ਟਿਊਸ਼ਨ, ਮੈਨੂੰ ਦੱਸ ਦਿਓ ਜਦੋਂ ਭੂਈ ਆਉਣਗੇ।
ਮੀਂਹ ਆਉਣ ਡਿਆ, ਜਾ ਵੀ ਛੇਤੀ ਹੋ ਕੇ ਜਾ।
ਸੁਣਨ ਚ ਆਉਣ ਡਿਆ ਰੱਖੜੀਆਂ ਲੈ ਕੇ ਲੱਗੀ ਆਉਣ। ਰੱਖੜੀ ਤੇ ਭਰਾ ਦੀ ਤੇ ਭਤੀਏ ਦੀ ਲੈ ਕੇ ਆਉਣੀ ਨਾ। ਜਦੋਂ ਇਹਨਾਂ ਨੂੰ ਭਾਬੀ ਨਹੀਂ ਚੰਗੀ ਲੱਗਦੀ ਤੇ ਇਹਨਾਂ ਨੂੰ ਰੱਖੜੀ ਕਾਹਦੀ ਬੰਨ੍ਹਣੀ ਆ? ਇਹ ਮੰਗਤੀ ਜੀ ਮੰਗਣ ਨੂੰ ਤੁਰੀ ਆ। ਮੈਂ ਲਈ ਕਿੱਡਾ ਸੂਟ ਬਣਾ ਕੇ ਬੈਠੀ ਆ। ਮੈਂ ਤਾਂ ਆਹਨੀ ਆ ਕਿਤੇ ਬਾਹਰ ਮੈਨੂੰ ਕੋਠੀ ਮਿਲ ਜੇ ਨਾ ਤੇ ਮੈਂ ਚੱਲ ਜਾਂ, ਇਹਨਾਂ ਦੇ ਮੱਥੇ ਹੀ ਨਾ ਲੱਗਾ ਤੇ ਨਾ ਮੇਰਾ ਪੁੱਤ ਮੱਥੇ ਲੱਗੇ। ਘਰ ਵਾਲਾ ਤਾਂ ਅੱਗੇ ਮੇਰਾ ਬਾਹਰ ਵਾ। ਇਹ ਮੰਗਤੀ ਜੀ ਬਾਹਰ ਦੀ ਬਾਹਰ ਹੀ ਚੱਲ ਜੇ ਤੇ ਚੰਗੀ ਗੱਲ ਹੀ ਆ।
ਨਿਆਣਾ ਵਿਚਾਰਾ ਕਿੱਦਾਂ ਤਰਲੇ ਲੈਣ ਡਿਆ ਵਾ ਵੀ ਭੂਈ ਨੇ ਆਉਣਾ ਤੇ ਚੱਲ ਰੱਖੜੀ ਬੰਨ੍ਹੂ, ਵੀ ਭਰਾ ਨਹੀਂ ਇੱਥੇ, ਚੱਲ ਮੈਨੂੰ ਬੰਨ੍ਹ ਦੂ। ਉਹਦੀ ਮਾਂ ਨੂੰ ਤੇ ਇੰਨਾ ਨਹੀਂਗਾ ਵੀ ਚੱਲ ਕੋਈ ਦਿਨ ਦਿਹਾੜ ਆ ਤੇ ਦਿਨ ਦਿਹਾੜ ਕਿੱਦਾਂ ਮਨਾਈਦੇ ਆ, ਕਿੱਦਾਂ ਕਰੀਦੇ ਆ। ਉਹਨੂੰ ਸਿਰਫ ਇੱਕੋ ਹੀ ਆ ਵੀ ਲੜਾਈ ਵਾਲੀ ਧਿਆਨ ਹੀ ਉਹਦਾ। ਚਲੋ ਕੋਈ ਨਹੀਂ, ਆ ਜਾਂਦੇ, ਵੇਖਦੇ ਆ। ਆ ਲੈ, ਆਹ ਸੌਦਾ ਵਿੱਚੋਂ ਕੱਢ ਲਾ ਤੇ ਨਾਲੇ ਉਹ ਜੀਤੀ ਹੋਣਾਂ ਦੇ ਘਰੋਂ ਬਰਫ਼ ਲੈ ਆ, ਆਹ ਵਿੱਚ ਠੰਡਾ ਰੱਖ ਲਈਂ, ਠੰਡਾ ਹੋ ਜਾਊਗਾ।
ਰੱਖ ਲੈਨੀ ਆ। ਲੈ ਆਏ ਨਾ ਸਾਰਾ ਸੌਦਾ?
ਲੈ ਆਂਦਾ, ਲੈ ਆਂਦਾ, ਸੌਦਾ ਨਹੀਂ ਕੋਈ ਰਹਿ ਗਿਆ, ਦੋ ਲਿਫਾਫੇ।
ਨਿਆਣੇ ਦੇ ਖਾਣ ਪੀਣ ਵਾਲੀ।
ਦੋਵਾਂ ਲਿਫਾਫਿਆਂ 'ਚ, ਇੱਕ 'ਚ ਉਹ ਦਾਲ ਸਬਜ਼ੀ ਉਹ ਤੇ ਇੱਕ 'ਚ ਆਹ ਹੀ ਉਹ।
ਚਲ ਵਧੀਆ ਕੀਤਾ। ਆਹੋ, ਚਲ ਕੋਈ ਗੱਲ ਨਹੀਂ, ਮੈਂ ਲਿਆ ਕੇ ਨਾ ਉਧਰੋਂ ਡੂੰਘਾ ਲੈ ਆਉਣੀ ਆ ਇੱਕ ਬਰਫ਼ ਦਾ।
ਆਹੋ।
ਤੇ ਉੱਥੇ ਬਾਲਟੀ 'ਚ ਪਾ ਕੇ ਨਾ ਉਹਦੇ ਵਿੱਚ ਰੱਖ ਦਿੰਨੀ ਆ।
ਆਹੋ।
ਤੇ ਚੱਲ ਨਿਆਣੇ ਨੇ ਆਉਣਾ ਵਾ, ਉਦੋਂ ਨੂੰ ਹੋ ਜਾਣੀ ਆ ਠੰਡੀ। ਕੋਈ ਗੱਲ ਨਹੀਂ, ਹੁਣ ਤੁਸੀਂ ਪਾ ਲਓ ਪੱਠਾ ਦੱਥਾ ਤੇ ਪੈਰ ਹੱਥ ਧੋ ਲਓ, ਧੋਣੇ ਆ ਤੇ।
ਨਾਲੇ ਤੈਨੂੰ ਨਾ ਇੱਕ ਗੱਲ ਹੋਰ ਦੱਸਾਂ, ਉੱਥੇ ਨਾ ਮੈਨੂੰ ਜਸ਼ਨ ਮਿਲਿਆ, ਉਹ ਸੌਦਾ ਵੇਖ ਕੇ ਤੇ ਆਂਹਦਾ ਏ, "ਦਾਦੂ, ਇਹ ਕੀ ਲਿਆਇਆ?" ਮੈਂ ਕਿਹਾ, "ਉਹ ਤੇਰੀ ਭੂਈ ਲੱਗੀ ਉਹ ਰੱਖੜੀ ਲੈ ਕੇ ਆਉਣ ਤੇ ਆਹ ਸਮਾਨ ਲਿਆਇਆ ਈ ਉਹ।"
ਤੇ ਖੁਸ਼ ਹੋ ਗਿਆ ਹੋਣਾ ਵਾ।
ਬੜਾ ਖੁਸ਼ ਹੋਇਆ ਕਿ।
ਉਹ ਤੇ ਗੱਲ ਵਾ, ਉਹਦੀ ਕਿਹੜੀ ਕੋਈ ਭੈਣ ਵਾ, ਚਾਹੇ ਕੋਈ, ਉਹਦੀ ਭੂਆ ਵੱਲ ਵੇਖ ਕੇ ਹੀ ਖੁਸ਼ ਹੋਣਾ ਵਾ। ਉਹ ਤੇ ਭਾਵੇਂ ਆ ਹੀ ਜਾਵੇ, ਉਹ ਤੇ ਰੱਖੜੀ ਭਾਵੇਂ ਬਣਾ ਹੀ ਲਵੇ, ਉਹ ਜਿਹੜੀ ਕਾਲੇ ਮੂੰਹ ਵਾਲੀ ਆ ਨਾ, ਉਹਨੇ ਨੀ ਗਾ ਆਉਣ ਦੇਣਾ, ਨਾ ਉਹਨੇ ਉਹਨੂੰ ਬੰਨ੍ਹਣ ਹੀ ਦੇਣੀ ਆ। ਉਹਨੂੰ ਤੇ ਨਿਆਣੇ ਨੂੰ ਚਾਅ ਚੜ੍ਹਿਆ ਹੋਣਾ ਵੀ ਚੱਲ ਨਾਲੇ ਅਭੀ ਆਊ ਤੇ ਮੈਂ ਖੇਡੂੰਗਾ ਨਾਲ।
ਚੱਲ ਜੇ ਨਾ ਆਉਣ ਦਊਗੀ ਤੇ ਕੰਵਲ ਨੂੰ ਘੱਲ ਦਿਆਂਗੇ, ਉਹ ਆਪੇ ਉਹ ਉੱਥੇ ਬੰਨ੍ਹ ਆਊ, ਫੇਰ ਕੀ ਕਰਨਾ ਵਾ ਹੋਰ।
ਤੇ ਉਹ ਕੰਵਲ ਤੇ ਚੱਲ ਜੂਗੀ, ਤੇ ਜੇ ਕੰਵਲ ਨੂੰ ਮਾੜਾ ਚੰਗਾ ਬੋਲਿਆ ਤੇ ਫੇਰ ਅਸੀਂ ਕੀ ਆਖਾਂਗੇ? ਨਾਲੇ ਉਹ ਨਿਆਣੇ ਨੇ ਵੀ ਦੁੱਖ ਮਨਾਉਣਾ, ਉਹ ਤੇ ਅੱਗੇ ਆਪਣੀ ਭੂਆ ਦਾ ਬੜਾ ਕਰਦਾ ਵਾ। ਜੇ ਉਹਨੂੰ ਕੋਈ ਗੱਲ ਕਹਿ ਤੀ ਨਾ ਉਹਦੀ ਮਾਂ ਨੇ, ਉਹਨੇ ਬਹੁਤ ਫੇਰ ਟੈਨਸ਼ਨ ਲੈਣੀ ਆ।
ਰੱਖੜੀ ਬੱਝ ਗਈ ਤੇ ਕੰਮ ਮੁੱਕ ਜਾਣਾ। ਜੇ ਉਹ ਅਰੇ ਫੇਰ ਵੀ ਮੈਂ ਆਪਣਾ ਕੋਈ ਹੋਰਾ ਪਰਾ ਕਰੂਗੀ ਨਾ। ਪਹਿਲੋਂ ਤਾਂ ਮੈਂ ਕੂੰਦਾ ਨਹੀਂ ਹੁੰਦਾ, ਤੇ ਜੇ ਮੈਂ ਕੂਣ ਡਹਿ ਪਿਆ ਤੇ ਮੈਂ ਚੁੱਪ ਵੀ ਨਹੀਂ ਕਰਦਾ ਹੁੰਦਾ, ਮੈਂ ਚੰਗੀ ਤਰ੍ਹਾਂ ਫੇਰ ਘੋੜੀ ਨਵ੍ਹਾ ਲਊਂਗਾ।
ਨਹੀਂ, ਮੈਂ ਤੇ ਆਹਨੀ ਆ ਵੀ ਮਹਾਰਾਜ ਵਰੇ ਦਿਨਾਂ ਦਾ ਦਿਨ ਵਾ, ਸੁੱਖ ਸੁੱਖਾਂ ਦਾ ਆਵੇ। ਹਰ ਭੈਣ ਆ ਨਾ ਆਪਣੇ ਭਰਾ ਨੂੰ ਸੁੱਖ ਸੁੱਖਾਂ ਨਾਲ ਰੱਖੜੀ ਬੰਨ੍ਹ ਕੇ ਜਾਵੇ, ਤੇ ਮੈਂ ਨਹੀਂ ਆਂਹਦੀ ਵੀ ਇੱਥੋਂ ਤੱਕ ਨੌਬਤ ਆਵੇ। ਤੇ ਮੈਂ ਇਹ ਵੀ ਗੱਲ ਆਹਨੀ ਆ ਵੀ ਜੇ ਨਾ ਹੋਇਆ ਨਾ ਤੇ ਕੋਈ ਗੱਲ ਨਹੀਂ, ਅਸੀਂ ਆਪਣੇ ਹੁਣ ਸਿਰ ਬਸਿਰ ਵਾਂ, ਅਸੀਂ ਕਿਹੜਾ ਕਿਸੇ ਨੂੰ ਪੁੱਛਣਾ ਵਾ। ਤੇ ਕੁੜੀ ਨੂੰ ਨਾ ਹੋਊ ਨਾ, ਉਹਨੂੰ ਪੁੱਛ ਲਾਂਗੇ, ਜਿਹੜੀ ਚੀਜ਼ ਉਹ ਆਖੂਗੀ ਨਾ ਉਹੋ ਹੀ ਉਹਨੂੰ ਲੈ ਦਾਂਗੇ। ਅੱਗੇ ਉਹਨੂੰ ਵਿਚਾਰੀ ਨੂੰ ਕੀ ਦਿੱਤਾ, ਅਸੀਂ ਤੇ ਕੁਛ ਦਿੱਤਾ ਹੀ ਨਹੀਂ ਅਜੇ ਉਹਨੂੰ। ਉਹਦੀ ਸੱਸ ਨੇ ਉਦੋਂ ਕੱਪੜਿਆਂ ਤੋਂ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ ਸੀ, ਬੱਤੀ ਬੱਤੀ ਗੱਲਾਂ ਕੀਤੀਆਂ ਸੀ, ਤੇ ਉਹਨੂੰ ਵਿਚਾਰੀ ਨੂੰ ਸੁਣਨੀਆਂ ਪਈਆਂ, ਤੇ ਹੁਣ ਨਹੀਂ ਮੈਂ ਸੁਣਨ ਦੇਣੀਆਂ ਉਹਨੂੰ।
ਮੇਰੇ ਵੱਲੋਂ ਖੁੱਲ੍ਹ ਡੁੱਲ੍ਹ ਵਾ, ਜੋ ਵੀ ਸਾਡੀ ਧੀ ਮੰਗੂਗੀ ਨਾ, ਅਸੀਂ ਉਹ ਦੇ ਦਿਆਂਗੇ, ਕੋਈ ਫਿਕਰ ਕਰਨ ਦੀ ਨਹੀਂ ਲੋੜ ਸਾਨੂੰ।
ਨਹੀਂ, ਮੈਂ ਫਿਕਰ ਕਾਹਦੇ ਤੋਂ ਕਰਨਾ ਵਾ? ਮੈਂ ਹੁਣ ਕਿਹੜਾ ਕਿਸੇ ਦੇ ਹੱਥਾਂ ਵੱਲ ਵੇਖਣਾ, ਮੇਰੇ ਸਿਰ ਬਸਿਰ ਵਾ, ਜੋ ਮੇਰਾ ਜੀ ਕਰੂ ਮੈਂ ਦਊਂਗੀ, ਮੈਂ ਕਿਹੜਾ ਕਿਸੇ ਨੂੰ ਪੁੱਛਣਾ ਵਾ।